ਸੋ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ, ਉਸ ਦੇ ਤਹਿਤ ਅੱਜ ਤਰਨਤਾਰਨ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਦੱਸ ਦਈਏ ਕਿ ਤਕਰੀਬਨ ਸਾਢੇ ਚਾਰ ਸੌ ਕਰੋੜ ਰੁਪਏ ਦੀ ਜਿਹੜੀ ਹੈਰੋਇਨ ਆ, ਉਹ ਪੰਜਾਬ ਪੁਲਿਸ ਨੂੰ ਬਰਾਮਦ ਹੋਈ ਹੈ। ਪਚਾਸੀ ਕਿਲੋ ਜਿਹੜੀ ਦੱਸੀ ਜਾ ਰਹੀ ਹੈ ਉਸ ਦੀ ਕੁਆਂਟੀਟੀ ਸੀਗੀ। ਲਗਾਤਾਰ ਜਿਹੜੇ ਅ, ਯੁੱਧ ਚੱਲ ਰਿਹਾ ਨਸ਼ਾ ਵਿਰੁੱਧ, ਉਸ ਦੇ ਤਹਿਤ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਸੋ ਪਾਕਿਸਤਾਨ ਦੇ ਨਾਲ ਤਾਰਾਂ ਜੁੜੀਆਂ ਮਿਲੀਆਂ ਨੇ। ਆਈਐਸਆਈ ਜਿਹੜੀ ਹੈ, ਅ, ਕਹਿ ਸਕਦੇ ਹਾਂ ਕਿ ਨਾਰਕੋਟਿਕਸ ਟੈਰਰਿਜ਼ਮ ਸੀਗਾ, ਉਸ ਨੂੰ ਵੱਡੀ ਸੱਟ ਪਹੁੰਚਾਈ ਗਈ ਹੈ। ਸੋ ਯੂਕੇ ਤੋਂ ਜਿਹੜੀ ਗੈਂਗ ਆਪਰੇਟ ਹੋ ਰਹੀ ਸੀਗੀ, ਲੇਕਿਨ ਹੁਣ ਇਸ ਦਾ ਜਿਹੜਾ ਪਰਦਾਫਾਸ਼ ਉਹ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ। ਸੋ ਅੱਜ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਵੱਲੋਂ। ਕੀ ਕੁਝ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ?
ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਅ, ਬੰਦਾ ਜਿਹੜਾ ਸਰਾਏ ਅਮਾਨਤ ਖਾਂ ਵਾਲੇ ਪਾਸੇ, ਕੋਈ ਚਬਲ ਵਾਲੇ ਪਾਸੇ ਅ, ਇੱਕ ਨਸ਼ੇ ਦੀ ਕੰਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ, ਤੇ ਉਹਦੇ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀਡੀ ਅਜੇ ਰਾਜ ਸਿੰਘ, ਡੀਐਸਪੀ ਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀਪ ਰੰਧਾਵਾ ਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ। ਤੇ ਉੱਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਅ, ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ, ਜਿਹੜਾ ਕਿ ਭਿੱਟੇਵੜ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕੀਤਾ ਜਾਂਦਾ ਹੈ। ਉਹਦੇ ਪੋਜੈਸ਼ਨ ਚੋਂ ਮੌਕੇ ਤੇ ਹੀ ਪੰਜ ਕਿਲੋ ਹੀਰੋਇਨ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ। ਟੀਮ ਨੇ ਬੜੀ ਸੂਝ-ਬੂਝ ਨਾਲ ਕੰਮ ਕਰਦੇ ਹੋਏ ਅ, ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁੱਛਗਿੱਛ ਕੀਤੀ, ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕੰਸਾਈਨਮੈਂਟ ਇਹਨੇ ਲੁਕਾ ਛੁਪਾ ਕੇ ਰੱਖੀ ਹੈ। ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀ ਨਾਂ ਦਾ ਯੁਵਕ ਹੈ, ਜਿਹੜਾ ਕਿ ਇਹਦਾ ਹੈਂਡਲਰ ਸੀਗਾ, ਉਹਦੇ ਕਹਿਣ ਤੇ ਇਹ ਇੱਥੇ ਡਿਲੀਵਰ ਕਰਨ ਆਇਆ ਸੀ, ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬਾਰਡਰ ਏਰੀਏ ਤੋਂ ਇੱਕ ਕੰਸਾਈਨਮੈਂਟ ਹੋਰ ਚੁੱਕਣੀ ਸੀਗੀ, ਜਿਹੜੇ ਕਿ ਕੋਆਰਡੀਨੇਟਸ ਦੇ ਫੋਨ 'ਚ ਸਾਨੂੰ ਲੱਭੇ। ਜਦੋਂ ਇਹ ਇਹਨੂੰ ਇਸ ਬਾਰੇ ਅ, ਪੁੱਛਤਾਛ ਸਖਤੀ ਨਾਲ ਪੁੱਛ ਅ, ਪੁੱਛਗਿੱਛ ਕੀਤੀ ਗਈ ਤੇ ਸਾਡੀ ਟੀਮ ਨੇ ਅ, ਮੌਕੇ 'ਤੇ ਜਾ ਕੇ ਅ, ਜਦੋਂ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ ਚਾਲੀ ਕਿਲੋ ਦੀ ਖੇਪ ਜਿਹੜੀ ਦੂਜੀ ਖੇਪ ਬਰਾਮਦ ਹੋਈ, ਜਿਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ ਕਿ ਪੰਤਾਲੀ ਕਿਲੋ ਹੋ ਗਈ। ਇਸ ਤੋਂ ਬਾਅਦ ਇਹਦੀ ਫਰਦਰ ਇੰਟਰੋਗੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ, ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਚਾਲੀ ਕਿਲੋ ਜਿਹੜੀ ਹੀਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ, ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ ਪਚਾਸੀ ਕਿਲੋ ਦੀ ਹੋ ਗਈ। ਇਹ ਅ, ਗੱਲ ਬੜੀ ਅ, ਮਤਲਬ ਸੀਗੀ ਕਿ ਬਈ ਜਦੋਂ ਇਹ ਹੁਣ ਬਾਅਦ 'ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹਦਾ ਇਹ ਜਿਹੜਾ ਹੈ ਇਹਨੇ ਡੰਪ ਬਣਾਇਆ ਹੋਇਆ ਸੀਗਾ, ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ, ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਹਾਂ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰੀਬਿਊਸ਼ਨ ਲਈ ਜਾਂਦਾ ਸੀਗਾ। ਤੇ ਫਿਲਹਾਲ ਇਹਦੀ ਪੁੱਛਗਿੱਛ ਚੱਲਦੀ ਪਈ ਹੈ, ਚਾਰ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਸਾਨੂੰ ਅ, ਉਮੀਦ ਹੈ ਕਿ ਇਹ ਇੱਕ ਬੜਾ ਵੱਡਾ ਜਿਹੜਾ ਨੋਡ ਹੈ, ਅ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਬਈ ਆਪਾਂ ਵੱਡੇ ਅ, ਸਮਗਲਰਾਂ ਨੂੰ ਹੱਥ ਅ, ਪਾਉਣ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਹਾਸਲ ਕੀਤੀ ਹੈ। ਇਸ ਨੋਡ ਦੇ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਬਾਰਡਰ ਤੋਂ ਸਮਾਨ ਚੁੱਕਦੇ ਆ, ਜਿੱਥੇ ਜਿੱਥੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ, ਉਹਨਾਂ ਦੀ ਪਹਿਚਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਜਿਹੜੀ ਗ੍ਰਿਫਤਾਰੀਆਂ ਕੀਤੀ ਜਾਏਗੀ। ਜਿਹੜਾ ਇਹ ਅ, ਅਮਰਜੋਤ ਹੈ, ਇਹ ਇਹਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉੱਪਲ ਹਸਪਤਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ। ਦੋ ਹਜ਼ਾਰ ਚੌਦਾਂ ਤੋਂ ਹੀ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਬੜੀ ਮਾਤਰਾ 'ਚ ਇਹ ਨਸ਼ੇ ਦਾ ਸੇਵਨ ਵੀ ਕਰਦਾ ਹੈ। ਨਹੀਂ, ਨਸ਼ੇ ਦਾ ਕਰਨ ਦਾ ਆਦੀ ਸੀਗਾ। ਫਿਲਹਾਲ ਸਾਨੂੰ ਇਹਦੇ 'ਤੇ ਕੋਈ ਪਰਚਾ ਨਹੀਂ ਲੱਭਿਆ, ਕਿਉਂਕਿ ਵੇਖੋ ਜੀ, ਇਹ ਛੁਪਾਇਆ ਹੋਇਆ ਖਿਲਾੜੀ ਸੀਗਾ, ਜਿਹੜਾ ਕਿ ਕਹਿ ਸਕਦੇ ਹਾਂ ਕਿ ਵੀ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਂਭਦਾ ਸੀਗਾ, ਕਿਤੇ ਅੱਗੇ ਨਹੀਂ ਆਉਂਦਾ ਸੀਗਾ, ਤਾਂ ਕਰਕੇ ਛੁਪਿਆ ਹੋਇਆ ਸੀ। ਉਹਦਾ ਸਾਡੀ ਜਿਹੜੀ ਟੀਮ ਹੈ, ਸੀ ਆਈ ਦੀ ਟੀਮ ਹੈ, ਇਹਦੀ ਇੰਟੈਲੀਜੈਂਸ ਦੇ ਦਮ 'ਤੇ ਅਸੀਂ ਇਹਦੇ ਤੱਕ ਪਹੁੰਚ ਪਾਏ, ਜਿਹੜਾ ਆਪਾਂ ਅੰਦਰ ਜਾ ਕੇ ਇਹਨੂੰ ਮਤਲਬ ਕਹਿ ਸਕਦੇ ਹਾਂ ਆਪਾਂ ਇਸ 'ਤੇ ਸਰਜੀਕਲ ਸਟ੍ਰਾਈਕ ਜਿਹੜੀ ਹੈ ਕੀਤੀ ਹੈ।
ਸਰ, ਜਿਹੜੀ ਡੰਪ ਬਣਾਇਆ ਗਿਆ ਸੀ, ਉਹ ਉੱਥੋਂ ਕੰਸਾਈਨਮੈਂਟ ਜਿਹੜੀ ਭੇਜੀ ਜਾਂਦੀ ਸੀ, ਕਿਹੜੇ ਚੈਨਲ ਥਰੂ ਭੇਜੀ ਜਾਂਦੀ ਹੈ, ਕਿਸ ਤਰ੍ਹਾਂ ਸਪਲਾਈ ਹੁੰਦੀ ਸੀ?
ਵੇਖੋ, ਇਹ ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ, ਜਿਹੜੀ ਇਹਨੇ ਹੁਣ ਤੱਕ ਗੱਲ ਦੱਸੀ ਹੈ, ਕਿਸੇ ਅਣਜਾਣ ਪੁਆਇੰਟ 'ਤੇ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਇਹਨੂੰ ਆਪਣੀ ਗੱਡੀ 'ਚ ਆ ਕੇ ਜਾਂ ਕਿਤੇ ਕਿਤੇ ਰੱਖ ਕੇ, ਡੈਡ ਲੈਟਰ ਬਾਕਸ ਬਣਾ ਕੇ ਉੱਥੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ। ਇਹ ਅਗਾਂਹ ਫਰਦਰ ਸਟੋਰ ਕਰੀ ਜਾਂਦਾ ਸੀਗਾ।
ਸਰ, ਜਿਹੜਾ ਪਾਕਿਸਤਾਨ ਨਾਲ ਇਹਦੇ ਸੰਪਰਕ ਸੰਪਰਕ ਨਿਕਲੇ, ਕੀ ਉਹਦਾ ਸਰ ਬੈਕਅਪ ਲਿੰਕ ਕੋਈ ਨਿਕਲ ਪਾਇਆ ਜਾਂ ਕੋਈ ਸਪਲਾਈ ਚੇਨ ਮੰਗਾ ਕੇ ਅੱਗੇ ਕਰਦਾ?
ਸਰ, ਹਸਪਤਾਲ ਦੇ ਵਿੱਚੋਂ ਦਾ ਲਿੰਕ ਕਿੱਦਾਂ ਜਨਰੇਟ ਹੋ ਗਿਆ?
ਹੁਣ ਤੱਕ ਇਹ ਗੱਲ ਸਾਹਮਣੇ ਆਈ ਕਿ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ, ਜਿਹੜਾ ਪੂਰੇ ਬੋਰਡ ਸਰਹੱਦ ਏਰੀਏ ਦੇ ਵਿੱਚ ਐਕਟਿਵ ਹੈ। ਉਹ ਉਹ ਇਸ ਪਾਕਿਸਤਾਨ ਤੋਂ ਹੀਰੋਇਨ ਵੇਚਣ ਦੇ ਵਿੱਚ ਇਨਵੋਲਵ ਸੀਗਾ।
ਸਰ, ਇਹਦਾ ਲਿੰਕ ਕਿੱਦਾਂ ਜਨਰੇਟ ਹੋਇਆ ਉੱਥੇ? ਅਗਰ ਇਹ ਉੱਪਰ ਹਸਪਤਾਲ ਦੇ ਵਿੱਚ ਸੀਗਾ, ਉੱਥੋਂ ਲਿੰਕ ਕਿੱਦਾਂ ਕਿੱਦਾਂ ਜਨਰੇਟ ਹੋ ਗਿਆ ਯੂਕੇ ਲੈਵਲ ਤੇ?
ਵੇਖੋ ਜੀ, ਉਹ ਤਾਂ ਇੱਕ ਇਹਦਾ ਫਰੰਟ ਸੀਗਾ, ਉੱਥੇ ਇੱਕ ਫਾਰਮਾਸਿਸਟ ਦੇ ਤੌਰ 'ਤੇ ਬਤੌਰ ਨੌਕਰੀ ਕਰਦਾ ਸੀਗਾ। ਉਹਦਾ ਇੱਕ ਵਾਈਟ ਕੋਲਰ ਕਹਿ ਲਈਏ ਕਿ ਆਪਣੀ ਨੌਕਰੀ ਪੇਸ਼ਾ ਕਰਦਾ ਸੀਗਾ। ਉਹਦੇ ਨਾਲ ਤਾਂ ਇਹਦਾ ਕੋਈ ਸੰਬੰਧ ਨਹੀਂ, ਬਟ ਜਿਨ ਜਿਹੜੇ ਸਮਗਲਰ ਹੁੰਦੇ ਆ, ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਕਿਸੇ ਗਲਤ ਮਾੜੇ ਅਨਸਰ ਦੇ ਕਹਿਣ 'ਤੇ ਆ ਕੇ, ਪੈਸੇ ਦੇ ਲਾਲਚ ਕਰਕੇ ਮੇਨ ਆਪਾਂ ਕਹਿ ਲਈਏ ਕਿ ਇਹ ਇਸ ਧੰਦੇ ਦੇ ਵਿੱਚ ਇਨਵੋਲਵ ਹੋ ਜਾਂਦੇ ਆ।
ਇਹਦੀ ਪ੍ਰਾਪਰਟੀ ਵਗੈਰਾ ਸਰ ਇਹਦੀ ਫਿਰ ਜਿਹੜੀ
ਸਰ, ਲਾਲੀ ਜਿਹੜਾ ਪਿੱਛੋਂ ਬਿਲੋਂਗ ਕਿੱਥੋਂ ਕਰਦਾ, ਪੰਜਾਬ ਦਾ ਜੀ?
ਹਾਂਜੀ,
ਇਹਦੀ ਪ੍ਰਾਪਰਟੀ ਵਗੈਰਾ ਜੋ ਵੀ ਹੈ।
ਵੇਖੋ, ਕੱਲ੍ਹ ਹੀ ਫੜਿਆ, ਇਹਦੀ ਸਾਰੀ ਪ੍ਰੋਪਰਟੀ ਦੀ ਜਾਂਚ ਕੀਤੀ ਜਾਵੇਗੀ ਅਤੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਜਿਹੜੀ ਕਿ ਉਸ 'ਤੇ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਲਾਲੀ ਜਿਹੜਾ ਕਿੱਥੋਂ ਰਹਿਣ ਵਾਲਾ, ਪੰਜਾਬ ਦਾ ਵਾ?
ਉਹਦੀ ਆਪਾਂ ਪਹਿਚਾਣ ਕਰ ਰਹੇ ਹਾਂ ਜੀ, ਰਿਮਾਂਡ ਲੈ ਲਿਆ ਚਾਰ ਦਿਨ ਦਾ, ਅਤੇ ਉਹ ਵੀ ਅਸੀਂ ਪਤਾ ਕਰਾਂਗੇ ਵੀ ਪੰਜਾਬ ਦੇ ਕਿਹੜੇ ਏਰੀਆ ਦਾ ਰਹਿਣ ਵਾਲਾ ਹੈ, ਅਤੇ ਫਿਲਹਾਲ ਇਤਨਾ ਪਤਾ ਲੱਗਿਆ ਕਿ ਵੀ ਯੂਕੇ ਦੇ ਵਿੱਚ ਹੈ।
ਸੋ ਬਿਲਕੁਲ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਜਿਹੜੀ ਪੰਜਾਬ ਪੁਲਿਸ ਨੇ ਇਹ ਜਿਹੜੀ ਖੇਪ ਬਰਾਮਦ ਕੀਤੀ ਹੈ। ਸੋ ਕਹਿ ਸਕਦੇ ਹਾਂ ਦੋ ਹਜ਼ਾਰ ਪੱਚੀ ਦੀ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਸਭ ਤੋਂ ਵੱਡੀ ਸਫਲਤਾ ਹੈ ਪੰਜਾਬ ਪੁਲਿਸ ਦੀ। ਸੋ ਕੀ ਕੋਈ ਜਾਣਕਾਰੀ ਹੋਰ ਸਾਹਮਣੇ ਆਉਂਦੀ ਹੈ ਇਸ ਗੈਂਗ ਦੇ ਵਿੱਚ ਜਿਹੜੇ ਹੋਰ ਨਸ਼ਾ ਤਸਕਰੀਆਂ ਜਿਹੜੇ ਬਦਮਾਸ਼ ਜੁੜੇ ਹੋਏ ਨੇ, ਉਹਨਾਂ ਦੇ ਵਿਚਾਰੇ ਵੀ ਅ, ਉਹਨਾਂ ਦੇ ਜਿਹੜੇ ਬਾਰੇ ਕੀ ਜਾਣਕਾਰੀ ਹੋਰ ਪੰਜਾਬ ਪੁਲਿਸ ਸਾਂਝੀ ਕਰਦੇ ਆ ਵੀ ਤਦ ਤੱਕ ਜ਼ਰੂਰ ਪੁੱਛਦੀ ਕਰਾਂਗੇ। ਤੁਸੀਂ ਦੇਖਦੇ ਰਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।